ਦੱਸੋ ਦੀਦੀ। ਛੇਤੀ ਦੱਸੋ, ਪਾਣੀ ਹੈ।
ਗਿੱਧੇ ਦਾ ਸ਼ਿੰਗਾਰ ਕੁੜੀਓ, ਵੱਡੀ ਨਣਦ ਛੋਟੀ ਭਰਜਾਈ। ਗਿੱਧੇ ਦਾ ਸ਼ਿੰਗਾਰ ਕੁੜੀਓ।
ਬੋਲੀ ਨਾ ਲਾਸਟ ਤੱਕ ਲੌਂਗ ਲੈ ਕੇ ਜਾਇਆ ਕਰੋ ਪੂਰੀ।
ਉਦੋਂ ਪਿਆਰਾ ਤੇਰਾ ਵੀਰ ਨੀ, ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ ਪੀੜ ਨੀ, ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ ਪੀੜ। ਤਾਰਾ ਜਿਉਂਦੀ ਐ ਭਾਬੀ, ਸਾਡੀਆਂ ਅੱਖਾਂ ਦਾ ਤਾਰਾ ਜਿਉਂਦੀ ਐ ਭਾਬੀ। ਜਠਾਣੀ ਕਾਹਤੋਂ ਕੁੱਟੀ, ਭਲਿਆ ਮਾਨਸਾ ਜਠਾਣੀ ਕਾਹਤੋਂ ਕੁੱਟੀ, ਜੇਠ ਆਵੇ ਭਲਿਆ ਮਾਨਸਾ ਜਠਾਣੀ ਕਾਹਤੋਂ ਕੁੱਟੀ, ਜੇਠ ਆਵੇ ਭਲਿਆ। ਭਾਬੋ ਨੀ ਭਲੀਏ ਮਾਨਸੇ ਜਠਾਣੀ ਤੇਰੀ ਲੁੱਚੀ, ਭਾਬੋ ਨੀ ਭਲੀਏ ਮਾਨਸੇ ਜਠਾਣੀ ਤੇਰੀ ਲੁੱਚੀ, ਭਾਬੋ ਨੀ ਭਲੀਏ ਮਾਨਸੇ। ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ। ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ। ਮੇਰੇ ਜੇਠ ਕੀਤੀ ਪੀਪਲੀ ਦੇ ਪੱਤ ਵਰਗੀ, ਮੇਰੇ ਜੇਠ ਨੇ ਜਠਾਣੀ ਪੁੰਨ ਕੀਤੀ ਪੀਪਲੀ ਦੇ ਪੱਤ ਵਰਗੀ, ਮੇਰੇ ਜੇਠ।
ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਤਾਂ ਜੁੱਤੀ ਪਾਉਣੀ ਐ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਮੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਮੇਰੀ ਮਾਂ ਖੜਕਾਉਣੀ ਐ। ਜੰਮੇ ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ, ਜੰਮ ਜੰਮ ਭਰੀ ਰਸੋਈ। ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਮੋਰੀ ਦੰਦਾਂ ਦੀ ਦਾਰੂ ਦੱਸੇ, ਤੇਰੇ ਦੰਦਾਂ ਨੇ ਮੋਰੀ ਦੰਦਾਂ ਦੀ ਦਾਰੂ ਦੱਸੇ, ਤੇਰੇ ਦੰਦਾਂ ਨੇ ਮੋਰੀ।
ਨੀ ਭੀੜੀ ਗਲੀ ਵਿੱਚ ਹੋ ਗਏ ਟਾਕਰੇ, ਕਿਉਂ ਖੜਦੀ ਕਮਲਾ ਕੇ ਭਾਬੀ ਦਿਉਰ ਦੀਆਂ।
ਵੇਖ ਰਿਓ।
ਖਾ ਕੇ ਭਾਬੀ ਦਿਓਰ ਦੀਆਂ, ਦੇਖ ਰਿਉੜੀਆਂ ਖਾ ਕੇ ਭਾਬੀ ਦਿਓਰ ਦੀਆਂ, ਦੇਖ ਰਿਉੜੀਆਂ ਖਾ ਕੇ ਭਾਬੀ। ਦੇ ਤੇਰੀ ਪੁੱਗਦੀ ਐ ਬੀਬੀ ਨਣਦੇ, ਤੇਰੀ ਪੁੱਗਦੀ ਐ ਬੀਬੀ ਨਣਦੇ, ਤੇਰੀ ਪੁੱਗਦੀ ਐ। ਆਇਆ ਕਰ ਵੇ ਤੇ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ।
ਮੈਨੂੰ ਡਾਕਟਰ ਮੰਗਾ ਦੇ, ਮੇਰਾ ਫਿਕਰਾਂ ਚ ਜਾਵੇ ਸਾਹ ਸੁੱਕਦਾ ਵੇ, ਮੇਰਾ ਕੱਲ ਦਾ ਕਾਲਜਾ ਦੁਖਦਾ ਵੇ, ਮੇਰਾ ਕੱਲ ਦਾ ਕਾਲਜਾ ਦੁਖਦਾ ਵੇ, ਮੇਰਾ ਕੱਲ ਦਾ
ਕੱਲ ਦਾ ਕਾਲਜਾ ਦੁਖਦਾ ਵੇ, ਮੇਰਾ ਕੱਲ ਦਾ ਕਾਲਜਾ ਦੁਖਦਾ ਵੇ, ਮੇਰਾ ਕੱਲ ਦਾ।
ਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੜੀ। ਮੈਨੂੰ ਵਿਆਹ ਦੇ ਅੰਮੀਏ, ਮੈਂ ਕੋਠੇ ਚਿੱਟੀ ਹੋਈ। ਮੈਨੂੰ ਵਿਆਹ ਦੇ ਅੰਮੀਏ, ਮੈਂ ਕੋਠੇ ਚਿੱਟੀ ਹੋਈ।
ਪਿਆਰ ਦਾ ਕਿਸੇ ਨੂੰ ਕੀ ਪਤਾ ਦਾਦੀ ਪੋਤੀ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਦਾਦੀ ਪੋਤੀ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਦਾਦੀ ਪੋਤੀ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਦਾਦੀ ਪੋਤੀ ਦੇ ਪਿਆਰ ਦਾ।
ਵੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਸੇਬੇ, ਪੱਟਦੀ ਫੈਸ਼ਨ ਨੇ 70 ਸਾਲ ਦੀ ਬੇਬੇ।
ਪੱਟਦੀ ਫੈਸ਼ਨ ਨੇ 70 ਸਾਲ ਦੀ ਬੇਬੇ, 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 ਪੱਟਦੀ ਫੈਸ਼ਨ ਨੇ 70 ਸਾਲ ਦੀ ਬੇਬੇ।
ਸ਼ੀਸ਼ੇ ਮੂਹਰੇ ਖੜਦੀ ਬੇਬੇ, ਫੈਸ਼ਨ ਰੋਜ਼ ਤਾਂ ਕਰਦੀ ਬੇਬੇ। ਬਾਪੂ ਨੇ ਕੱਲ੍ਹ ਪਾਊਡਰ ਲਿਆਂਦਾ, ਧੌਣ ਤੇ ਮਲਦੀ ਰਹਿੰਦੀ ਬੇਬੇ। ਬਾਪੂ ਨੂੰ I love you, love you.
ਕਹਿੰਦੀ ਬੇਬੇ ਬਾਪੂ ਨੂੰ ਲਵ you, love you ਕਹਿੰਦੀ ਬੇਬੇ ਬਾਪੂ ਨੂੰ ਲਵ you, love you ਕਹਿੰਦੀ।
ਤੇਰਾ ਗਿੱਧਾ ਵੇਖਣ ਨੂੰ ਨੀ ਬਾਬਾ ਐਨਕਾਂ ਮੰਗੇ,
ਤੇਰਾ ਗਿੱਧਾ ਵੇਖਣ ਨੂੰ ਨੀ ਬਾਬਾ ਐਨਕਾਂ ਮੰਗੇ, ਤੇਰਾ ਗਿੱਧਾ ਵੇਖਣ ਨੂੰ ਨੀ ਬਾਬਾ ਐਨਕਾਂ ਮੰਗੇ।
ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ 22। ਕਿਹਨੂੰ ਕਿਹਨੂੰ ਦੁੱਧ ਪਿਆਵਾਂ, ਕਿਹਨੂੰ ਕਿਹਨੂੰ ਦਵਾਈ, ਕਿਹਨੂੰ ਕਿਹਨੂੰ ਦੁੱਧ ਪਿਆਵਾਂ, ਕਿਹਨੂੰ ਕਿਹਨੂੰ ਦਵਾਈ। ਸੌਂ ਜਾ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਜਾ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਜਾ ਚੁੱਪ ਕਰਕੇ ਮਾਣੋ ਬਿੱਲੀ ਆਈ।
ਓ ਮੰਮੀ ਤਾਂ ਸਾਨੂੰ ਲਾਡ ਲਡਾਉਂਦੀ, ਮੰਮੀ ਤਾਂ ਸਾਨੂੰ ਲਾਡ ਲਡਾਉਂਦੀ।
ਉਰੇ ਆ ਇੱਕ ਮਿੰਟ।
ਬਾਬਲ ਦਿੱਤੀ ਪੂਰ, ਕਿਸੇ ਦਿਨ ਤੁਰ ਜਾਂਗੇ, ਜਿਉਂ ਬੇੜੀ ਦਾ ਪੂਰ, ਕਿਸੇ ਦਿਨ ਤੁਰ ਜਾਂਗੇ, ਜਿਉਂ ਬੇੜੀ ਦਾ ਪੂਰ, ਕਿਸੇ ਦਿਨ ਤੁਰ ਜਾਂਗੇ, ਜਿਉਂ ਬੇੜੀ ਦਾ ਪੂਰ ਕਿਸੇ
ਤੀਆਂ ਵੇ ਬਾਬਲਾ ਤੇਰੇ ਵਿਹੜੇ ਲੱਗਦੀਆਂ
ਤੀਆਂ ਵੇ ਬਾਬਲਾ ਤੇਰੇ ਵਿਹੜੇ ਲੱਗਦੀਆਂ ਤੀਆਂ ਵੇ ਬਾਬੁਲਾ ਤੇਰੇ ਵਿਹੜੇ ਲੱਗ ਇਸ ਜੱਗ ਤੇ ਨੀ ਆਉਣਾ, ਫੇਰ ਵੇ ਮਨਾ ਇਸ ਜੱਗ ਤੇ ਨੀ ਆਉਣਾ, ਫੇਰ ਵੇ ਮਨਾ।
ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਂ ਰੱਖਿਆ ਗੁਰਦਿੱਤਾ, ਪੰਜੀਰੀ
ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ।
ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਗੋਰਾ ਇੱਕ ਕਾਲਾ ਨੀ ਸੱਸੇ ਆ ਕੀ ਕਾਲਾ
ਮਾਲਾ ਨੀ ਸੱਸੇ ਆ ਕੀ ਕਾਲਾ ਮਾਲਾ ਨੀ ਸੱਸੇ ਆ ਕੀ ਕਾਲਾ ਮਾਲਾ ਨੀ ਸੱਸੇ ਆ ਕੀ ਕਾਲਾ ਮਾਲਾ ਨੀ ਸੱਸੇ ਆ ਕੀ ਕਾਲਾ ਮਾਲਾ ਨੀ ਸੱਸੇ ਆ ਕੀ ਕਾਲਾ ਮਾਲਾ ਨੀ।
ਚਿੱਟਾ ਪਾ ਲਓ। ਮੇਰੀ ਨੇ ਮੁੰਡੇ ਜੰਮੇ, ਇੱਕ ਅੰਨ੍ਹਾ ਇੱਕ ਕਾਣਾ ਨੀ ਮਾਂ ਜੀ ਕੌਡੀ ਖੇਡਣ
ਜਾਣਾ ਨੀ ਮਾਂ ਜੀ ਕੌਡੀ ਖੇਡਣ ਜਾਣਾ ਨੀ ਮਾਂ ਜੀ ਕੌਡੀ ਖੇਡਣ ਜਾਣਾ ਨੀ ਮਾਂ ਜੀ ਕੌਡੀ ਖੇਡਣ ਜਾਣਾ ਨੀ ਮਾਂ ਜੀ ਕੌਡੀ।
ਹਾਂ, ਥੋੜੀ ਕੌਡੀ ਆ।
ਜੀ ਕੌਡੀ ਖੇਡਣ ਜਾਣਾ ਨੀ ਕੌਡੀ ਖੇਡਣ ਜਾਣਾ ਨੀ ਮਾਂ ਜੀ ਕੌਡੀ ਖੇਡਣ ਜਾਣਾ ਨੀ ਮਾਂ ਜੀ ਕੌਡੀ ਖੇਡਣ ਕੌਡੀ ਹਾਂ ਜੀ ਕੌਡੀ ਖੇਡਣ ਕੌਡੀ ਹਾਂ ਜੀ ਕੌਡੀ ਖੇਡਣ ਕੌਡੀ।
ਨੌ ਤਰਿਆ ਕਰਤਾਰਾ ਸਾਕ ਕਰਾਵਾਂਗੇ, ਜਿਉਂਦਾ ਰਹੇ
ਵਿਚਾਰਾ ਸਾਕ ਕਰਾਵਾਂਗੇ, ਜਿਉਂਦਾ ਰਹੇ ਵਿਚਾਰਾ ਸਾਕ ਕਰਾਵਾਂਗੇ, ਜਿਉਂਦਾ ਰਹੇ ਵਿਚਾਰਾ ਸਾਕ ਕਰਾਵਾਂਗੇ।
ਗਿਆ ਸੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ।
ਤਰਵੇ।
ਛੋਲੇ ਛੋਲੇ।
ਤੂੰ ਮਿਨਾ ਸੁਣੀਂਦਾ ਮੈਂ ਹੀ ਜੜਵੇ ਤੂੰ ਬੋਲੋ।
ਹੋਰ ਵਾਈ ਤੂੰ ਵੀ ਨੱਚਦੀ ਦਾ
ਮੈਂ ਹੀ ਦੀ ਜੜਵੇ, ਤੂੰ ਮਿਨਾ ਸੁਣੀਂਦਾ ਮੈਂ ਹੀ ਦੀ ਜੜਵੇ। ਕਹਿੰਦਾ ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਰੀਸ ਨਾ ਹੁੰਦੀ ਮਾਵਾਂ ਦੀ। ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ।
ਤੂੰ ਤਾਂ ਮੁੰਡਿਆ ਕੰਜੂਸ ਹੈ ਬਾਲਾ, ਤੂੰ ਤਾਂ ਮੁੰਡਿਆ ਕੰਜੂਸ ਹੈ ਬਾਲਾ।
ਹਾਏ ਨਾ ਡਿੱਗੋਗੀਆਂ।
ਤੇਰੀ ਮੇਰੀ ਨਹੀਂ ਨਿਭਣੀ, ਛੱਡ ਦੇ ਮਲਾਜੇ
ਦਾਰੀ ਵੇ ਤੇਰੀ ਮੇਰੀ ਨਹੀਂ ਨਿਭਣੀ, ਛੱਡ ਦੇ ਮਲਾਜੇ ਦਾਰੀ ਵੇ ਤੇਰੀ ਮੇਰੀ ਨਹੀਂ ਨਿਭਣੀ, ਛੱਡ ਦੇ ਮਲਾਜੇ ਦਾਰੀ ਵੇ ਤੇਰੀ ਮੇਰੀ ਨਹੀਂ ਨਿਭਣੀ।
ਲਾਵਾਂ ਕਾਲਾਂ।
ਵਾਰੀ ਵਰਸੀ ਖੱਟਣ ਗਏ ਸੀ, ਵਾਰੀ ਵਰਸੀ ਖੱਟਣ ਗਏ ਸੀ, ਖੱਟ ਕੇ ਲਿਆਂਦੇ, ਖੱਟ ਕੇ ਲਿਆਂਦਾ ਰੋੜ ਮੇਰੀ
ਕਿਨੇ ਖਿੱਚ ਲਈ ਪਤੰਗ ਵਾਲੀ ਡੋਰ ਮੇਰੀ ਕਿਨੇ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਕਿਨੇ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਕਿਨੇ ਖਿੱਚ ਲਈ।
ਅੰਤੋਂ ਪਿਆਰੀ ਨਣਦੇ, ਅੰਤੋਂ ਪਿਆਰਾ ਤੇਰਾ ਵੀਰ ਨੀ, ਜਦ ਗਾਲਾਂ ਕੱਢਦਾ ਅੱਖਾਂ ਚੋਂ ਡਿੱਗਦਾ
ਨੀਰ ਨੀ, ਜਦ ਗਾਲਾਂ ਕੱਢਦਾ ਅੱਖਾਂ ਚੋਂ ਡਿੱਗਦਾ ਨੀਰ ਨੀ,
ਜਦ ਗਾਲਾਂ ਕੱਢਦਾ ਅੱਖਾਂ ਚੋਂ ਡਿੱਗਦਾ ਨੀਰ ਨੀ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ। ਕੀ ਖੱਟ ਕੇ ਲਿਆਂਦਾ? ਖੱਟ ਕੇ ਲਿਆਂਦੇ ਆੜੂ, ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ।
ਅੱਗੇ ਤਾਂ ਚੱਲੀਆਂ ਸੀ ਤੇਰੀਆਂ ਵੇ ਰਾਂਝਣਾ, ਪਹਿਲਾਂ ਤਾਂ ਚੱਲੀਆਂ ਸੀ ਤੇਰੀਆਂ ਵੇ ਰਾਂਝਣਾ, ਹੁਣ ਚੱਲਣਗੀਆਂ ਮੇਰੀਆਂ ਵੇ।
ਬਹੁਤ ਗਰਮੀ ਹੋਈ ਹੋਈ ਹੈ। ਦੇਖ ਲਓ ਕੁਛ।
ਝਾੜੂ ਤੇ ਲਾ ਦੇ ਤੇਰੀਆਂ ਵੇ, ਤੇ ਲਾ ਦੇ
ਵੇਖੀਏ ਕੀ ਕੀ ਵੇਖੀਏ, ਉਹ ਵੀ ਦੱਸ ਦੇ। ਤੇਰੀਆਂ ਵੇ ਚੱਕ ਝਾੜੂ ਤੇ ਲਾ ਦੇ, ਤੇਰੀਆਂ ਵੇ ਚੱਕ ਝਾੜੂ ਤੇ ਲਾ ਦੇ, ਤੇਰੀਆਂ।
ਨੋ ਸੱਸ ਨੱਚੀਏ ਆਨੀ ਸੁਨੱਖੀਏ,
ਨੋ ਸੱਸ ਨੱਚੀਏ ਆਨੀ ਸੁਨੱਖੀਏ, ਨੋ ਸੱਸ ਨੱਚੀਏ।
ਬਾਰੇ ਚੜਦੀ
ਮੁਖੋਂ ਬੋਲ ਵੀਰਨਾ, ਮੈਂ ਵੀਰਨ ਵੀਰਨ ਕਰਦੀ, ਮੁਖੋਂ ਬੋਲ ਵੀਰਨਾ, ਮੈਂ ਵੀਰਨ ਵੀਰਨ ਕਰਦੀ, ਮੁਖੋਂ ਬੋਲ ਵੀਰਨਾ, ਮੈਂ ਵੀਰਨ ਵੀਰਨ ਕਰਦੀ ਮੁਖੋਂ।
ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਣੀ ਆ, ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਣੀ ਆ, ਆਏ ਕਾਂਗੜੇ ਖਾ ਜਾਣਗੇ ਨੂੰ ਸੱਸ ਦੀ ਲੜਾਈ,
ਪਾ ਜਾਣਗੇ ਨੂੰ ਸੱਸ ਦੀ ਲੜਾਈ, ਪਾ ਜਾਣਗੇ ਨੂੰ ਸੱਸ ਦੀ ਲੜਾਈ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ
ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਹਰੇ ਹਰੇ ਘਾਹ ਤੇ ਉੱਚੀਆਂ ਹਵੇਲੀਆਂ, ਮੈਂ ਤੇ ਸੁਨੀਤਾ ਦੋਵੇਂ ਪੱਕੀਆਂ
ਸਹੇਲੀਆਂ, ਮੈਂ ਤੇ ਸੁਨੀਤਾ ਦੋਵੇਂ ਪੱਕੀਆਂ ਸਹੇਲੀਆਂ।
ਵਧੀਆ ਸਹੇਲੀ।
ਸਹੇਲੀ ਦਾ ਸੱਪ ਬਣ ਕੇ ਕਾਲ
ਜੇ ਮੇਰੇ ਪਿਆਰ ਸਹੇਲੀ ਦਾ ਸੱਪ ਬਣ ਕੇ ਕਾਲ ਜੇ
ਮਿਲੇ ਨੀ ਪਿਆਰ।
ਨਿਤ ਮਿਲਦੇ ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ। ਕਰਦਾ ਨੀ ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਕਦੇ ਹੂੰ ਕਰਕੇ ਗੇੜਾ ਦੇ ਦੇ ਨੀ
ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਮੇਰੇ ਪਿੱਛੇ ਪਿੱਛੇ ਆ ਜਾ ਨੀ ਬਹੂ ਬਣ ਕੇ, ਮੇਰੇ ਪਿੱਛੇ ਪਿੱਛੇ ਆ ਜਾ ਨੀ ਬਹੂ ਬਣ ਕੇ ਮੇਰੇ ਪਿੱਛੇ ਪਿੱਛੇ ਆ ਜਾਨੀ ਨਾ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਜਾ ਮੱਖਣਾ ਵੇ ਜਾ ਮੱਖਣਾ, ਚੱਲੂਗੀ ਤੇਰੇ ਨਾਲ ਵੇ ਮੁੰਡਾ ਨੀ ਚੱਕਣਾ,
ਚੱਲੂਗੀ ਤੇਰੇ ਨਾਲ ਵੇ ਮੁੰਡਾ ਨੀ ਚੱਕਣਾ, ਚੱਲੂਗੀ ਤੇਰੇ ਨਾਲ ਵੇ ਮੁੰਡਾ ਨੀ ਚੱਕਣਾ।
ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਉੱਠ ਗਈ ਪੇਕੇ, ਜੈ ਵੱਡੀ ਦਾ ਕਲਸ਼ਨਾ
ਰੂੜੀ ਚੜ ਚੜ ਵੇਖੇ, ਜੈ ਵੱਡੀ ਦਾ ਕਲਸ਼ਨਾ, ਰੂੜੀ ਚੜ ਚੜ ਵੇਖੇ, ਜੈ ਵੱਡੀ ਦਾ ਕਲਸ਼ਨਾ, ਰੂੜੀ ਚੜ ਚੜ ਵੇਖੇ। ਤੇਰੀ ਮਾਂ ਵੇ ਰੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਰੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਰੈਂਗੜੀ ਮੇਰੇ ਪਲੰਗ ਤੇ।
ਦਰਾਣੀ ਦੁੱਧ ਰਿੜ ਕੇ,
ਜਠਾਣੀ ਦੁੱਧ ਰਿੜ ਕੇ, ਮੈਂ ਲੈਣੀ ਆ ਮਿੜਕਾਂ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ।
ਛੋਲੇ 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 ਨੇ ਵੀ ਦੁੱਖ ਮੇਰੀ ਜਾਨ ਨੂੰ, ਮੇਰਾ ਜੇਠ ਨਾ ਜਠਾਣੀ ਨਾਲ
ਬੋਲੇ, ਇਹ ਵੀ ਦੁੱਖ ਮੇਰੀ ਜਾਨ ਨੂੰ, ਮੇਰਾ ਜੇਠ ਨਾ ਜਠਾਣੀ ਨਾਲ ਬੋਲੇ।
ਆਈਆਂ ਵੇਖਾਂ ਮੈਂ ਤੈਨੂੰ ਯਾਦ ਕਰਾਂ,
ਜਦ ਚਰਖੇ ਵੱਲ ਵੇਖਾਂ ਮੈਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਮੈਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਮੈਂ ਤੈਨੂੰ ਯਾਦ ਕਰਾਂ।
ਵੀਰ ਮੇਰੇ ਨੇ ਚਰਖਾ ਭੇਜਿਆ, ਵੀਰ ਮੇਰੇ ਨੇ ਚਰਖਾ ਭੇਜਿਆ, ਪੀੜੀ ਲਿਆ ਦੇ ਤੂੰ ਵੇ ਦਿਨ ਰਾਤ ਕੱਤਿਆ ਕਰੂੰ,
ਕੱਤਿਆ ਕਰੂੰ ਤੇਰੀ ਰੂਹ ਵੇ ਦਿਨ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂਹ ਵੇ ਦਿਨ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂਹ ਵੇ ਦਿਨ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂਹ ਵੇ ਦਿਨ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂਹ।
ਲਾ
ਦੇ ਬੇਲੀਆ ਤਾੜਾ ਨੂੰ ਮੇਰੇ ਪੇਕੀ ਪਈ, ਲਾ ਦੇ ਤੇਲੀਆ ਤਾੜਾ ਨੂੰ ਮੇਰੇ ਪੇਕੀ ਪਈ, ਲਾ ਦੇ ਤੇਲੀਆ ਤਾੜਾ ਨੂੰ ਮੇਰੇ ਪੇਕੀ ਪਈ, ਲਾ ਦੇ ਤੇਲੀਆ ਤਾੜਾ। ਚੜ ਗਈ ਜਿੱਥੇ ਦੇਖੋ ਨੀ ਮੇਰੇ ਹਾਣ ਦੀ ਓ ਮੇਰੇ ਜੇਠ ਪੂਣੀਆਂ ਵੱਟੇ, ਦੇਖੋ ਨੀ ਮੇਰੇ ਹਾਣ ਦੀ ਓ ਮੇਰੇ ਜੇਠ ਪੂਣੀਆਂ ਵੱਟੇ, ਦੇਖੋ ਨੀ ਮੇਰੇ ਹਾਣ ਦੀ ਓ ਮੇਰੇ ਜੇਠ ਪੂਣੀਆਂ। ਪਤੀਲਾ ਕਰਕੇ ਮੇਰੇ ਵੱਲ ਲਫਾਫਾ ਟੰਗੇ ਨੀ ਮੇਰੇ ਵੱਲ, ਲਫਾਫਾ ਟੰਗੇ ਨੀ ਮੇਰੇ ਵੱਲ।
ਸਾਉਣ ਮਹੀਨਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਘਾਹ ਨੀ, ਮੈਂ
ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ। ਦਾੜੀ ਮੁੱਛ ਬਣਾ ਜੇ ਤੂੰ ਖਾਣੀਆਂ ਸੇਵੀਆਂ, ਮੁੱਛਾਂ ਬਣਾ ਕੇ ਆ ਜੇ ਤੂੰ ਖਾਣੀਆਂ ਸੇਵੀਆਂ, ਮੁੱਛਾਂ ਬਣਾ ਕੇ ਆ ਜੇ ਤੂੰ ਖਾਣੀਆਂ ਸੇਵੀਆਂ, ਮੁੱਛਾਂ ਬਣਾ ਕੇ। ਵੱਟਦਾ ਨਾਲੇ ਚਿੱਟੀਆਂ ਮੁੱਛਾਂ ਨੂੰ ਵੱਟ ਦੇਵੇ, ਨਾਲੇ ਬਾਬਾ ਮਾਨ ਵੱਟਦਾ, ਨਾਲੇ ਚਿੱਟੀਆਂ ਮੁੱਛਾਂ ਨੂੰ ਵੱਟ ਦੇਵੇ, ਨਾਲੇ ਵੱਟਦਾ, ਨਾਲੇ ਚਿੱਟੀਆਂ ਮੁੱਛਾਂ ਨੂੰ ਵੱਟ ਦੇਵੇ, ਨਾਲੇ ਬਾਬਾ ਮਾਨ
ਆ ਜਾ ਬੇਬੇ, ਬਾਬਾ ਜੀ ਬੱਲੀ ਆ। ਹੋਰਾਂ ਮੂਹਰੇ ਬੁੜਬੁੜ ਕਰਦਾ, ਹੋਰਾਂ ਮੂਹਰੇ ਬੁੜਬੁੜ ਕਰ, ਮੈਥੋਂ ਰਹਿੰਦਾ ਡਰਦਾ ਨੀ ਮੇਰੇ ਮੂਹਰੇ, ਮਿਣ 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 ਕਰਦਾ ਨੀ ਮੇਰੇ, ਆਈ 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 ਕਰਦਾ ਨੀ ਮੇਰੇ ਮੂਹਰੇ, ਮਿਣ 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 ਕਰਦਾ ਨੀ ਮੇਰੇ, ਆਈ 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 ਕਰਦਾ।
ਵੇ ਗੱਭਰੂ ਸ਼ਕੀਨ ਮੁੰਡਿਆ, ਤੈਨੂੰ ਚੱਲ ਪੱਖੀਆਂ ਦੀ ਮਾਰਾਂ, ਵੇ ਗੱਭਰੂ ਸ਼ਕੀਨ ਮੁੰਡਿਆ।
ਕੋੜੇ ਵਾਲੀ ਕੱਦੂ ਵਾਲਾ ਸੱਚ ਬੋਲਦਾ, ਕੱਦੂ ਲਈ ਗਿਨ ਕੋੜੇ ਵਾਲੀ ਕੱਦੂ ਵਾਲਾ ਸੱਚ
ਸ਼ਰੀਕ ਜੰਮਿਆ ਜਾਨ ਮੁੱਠੀ ਵਿੱਚ ਆਈ ਨੀ, ਸ਼ਰੀਕ ਜੰਮਿਆ ਜਾਨ ਮੁੱਠੀ ਵਿੱਚ ਆਈ ਨੀ, ਸ਼ਰੀਕ ਜੰਮਿਆ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੇਰੇ ਵਰਗਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਵਰਗਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਵਰਗਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਵਰਗਾ।
ਜਦੋਂ ਤੈਂ ਮੁਟਿਆਰ ਸੀ ਨੀ ਕੁੜੀਆ, ਜਦੋਂ ਤੈਂ ਮੁਟਿਆਰ ਸੀ ਨੀ ਕੁੜੀਆ, ਗਿੱਧਿਆਂ 'ਚ ਪੈਂਦੀ
ਧਮਾਲ ਸੀ ਨੀ ਕੁੜੀਆ, ਗਿੱਧਿਆਂ 'ਚ ਪੈਂਦੀ ਧਮਾਲ ਸੀ ਨੀ ਕੁੜੀਆ, ਗਿੱਧਿਆਂ 'ਚ ਪੈਂਦੀ ਧਮਾਲ ਸੀ ਨੀ। ਹੁਣ ਜਵਾਨੀ ਮੁੱਕ ਗਈ ਨੀ ਕੁੜੀਓ, ਤੁਹਾਡਾ ਬਾਬਾ ਬੁੱਢਾ ਮੈਂ ਵੀ ਸੁੱਕ ਗਈ ਨੀ ਕੁੜੀਓ, ਤੁਹਾਡਾ ਬਾਬਾ ਬੁੱਢਾ ਮੈਂ ਵੀ ਸੁੱਕ ਗਈ ਨੀ ਕੁੜੀਓ, ਤੁਹਾਡਾ ਬਾਬਾ ਬੁੱਢਾ ਮੈਂ ਵੀ ਸੁੱਕ ਗਈ ਨੀ ਕੁੜੀਓ, ਤੁਹਾਡਾ ਬਾਬਾ।
ਜਦੋਂ
ਜਵਾਨੀ ਚੜ੍ਹਦੀ ਸੀ, ਮੈਂ ਵੀ ਉੱਡਣੇ ਨਾਗ ਵਾਂਗੂ ਲੜਦੀ ਸੀ, ਮੈਂ ਵੀ ਉੱਡਣੇ ਨਾਗ ਵਾਂਗੂ ਲੜਦੀ ਸੀ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੁਰਦੀ ਟਾਕ ਮਰੋੜ ਸੀ ਵੇ ਜ਼ਾਲਮਾ, ਤੁਰਦੀ ਟਾਕ ਮਰੋੜ ਸੀ ਵੇ।
ਜਦੋਂ ਜਵਾਨੀ ਨੇ ਕਰਨੀ ਟਾਲ ਸੀ ਵੇ ਜ਼ਾਲਮਾ, ਗੋਡੇ ਦੁਖਦੇ ਤੇ ਬਦਲੀ
ਚਾਲ ਸੀ ਵੇ ਜ਼ਾਲਮਾ, ਗੋਡੇ ਦੁਖਦੇ ਤੇ ਬਦਲੀ ਚਾਲ ਸੀ ਵੇ। ਜਵਾਨੀ ਇੱਕ ਵਾਰੀ ਆ ਜਾ ਮੁੜ ਫੇਰ ਨੀ, ਜਵਾਨੀ ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀ।
ਜਵਾਨੀ ਜ਼ੋਰ ਸੀ ਵੇ, ਚੱਲੀ ਸੀ ਵੇ ਜ਼ਾਲਮਾ, ਮੈਂ ਸਾਈਕਲ ਤੂੰ
ਚੱਲੀ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ। ਕਰੇ ਕਾਤੋਂ ਚੰਦੇ ਵਿਛੋੜੇ ਪਾਵੇ, ਇਕੱਠੀਆਂ ਕਰੇ ਕਾਤੋਂ ਚੰਦੇ।
ਮਹੀਨਾ ਵੇ ਤੂੰ ਆਇਆ ਗੱਡੀ ਤੋੜ ਕੇ, ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਤੋੜ ਕੇ, ਮੈਂ ਸਹੁਰੇ ਜਾਣਾ ਗੱਡੀ ਲੈ ਜਾ ਮੋੜ ਕੇ, ਮੈਂ ਨੀ ਸਹੁਰੇ ਜਾਣਾ ਖਾਲੀ ਗੱਡੀ ਲੈ ਜਾ ਮੋੜ ਕੇ, ਮੈਂ ਨੀ ਸਹੁਰੇ ਜਾਣਾ ਖਾਲੀ ਗੱਡੀ ਲੈ ਜਾ ਮੋੜ ਕੇ।
ਛੱਡ ਮਿੱਤਰਾ ਫੁਲਕਾਰੀ ਹਾਕਾਂ ਘਰ ਵੱਜੀਆਂ, ਛੱਡ ਮਿੱਤਰਾ ਫੁਲਕਾਰੀ ਹਾਕਾਂ ਘਰ ਵੱਜੀਆਂ।
ਭੰਗੜਾ ਵੇ ਕੁੜੀ ਜੱਟ ਨੂੰ ਭੰਗੜਾ ਥੋੜੀ ਨੋਟੀ ਲੱਗੇ ਥੋੜੇ ਲੱਗਦੀ ਤੇਰੀ ਗੁੱਤ ਪੱਤ ਲੱਗਦੀ ਨਾਲ ਜੱਟ ਪਿੰਡ ਕਰ ਕਰਦੇ ਪਿਆਰ ਨਾ ਮੈਂ ਪੱਬਾਂ ਉੱਤੇ ਪਾਉਂਦੀ ਭੰਗੜਾ ਜੱਟ ਨੂੰ ਪੱਟਣ ਦੀ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਨਾ ਮੈਂ ਪੱਬਾਂ।